ਮੋਨੂ ਘਨੌਲੀ। ਹਾਂਜੀ, ਕੱਢ ਬਾਹਰ ਨੂੰ, ਕੱਢ ਦੇ, ਕੱਢ ਦੇ।
ਕਾਲਾ ਜਿਹਾ ਹੀ ਆ ਵੀਰੇ ਸਾਰਾ ਹੀ।
ਕੱਢ ਦੇ, ਕੱਢ ਦੇ ਬਾਹਰ, ਦਿਖਾ ਦੇ ਬਾਈ।
ਮੋਨੂ ਘਨੌਲੀ ਪੀੜੀਆਂ ਲਈ ਆ ਇਹ।
ਹਾਂ ਵੀਰੇ।
ਪੀੜੀਆਂ ਦਾ ਕੱਢ ਬਾਹਰ ਇਹਨੂੰ।
ਬਸ ਕੋਈ ਨਹੀਂ, ਸਾਰਾ ਕਾਲਾ।
ਇੱਧਰ ਨੂੰ ਇੱਧਰ ਹੀ ਘੁਮਾ ਦੇ ਬਸ, ਨੀਲਾ ਹੀ ਆ।
ਹਾਂ, ਸਾਰਾ ਕਾਲਾ ਜਿਹਾ ਹੀ ਆ।
ਕਾਲਾ ਹੈ ਬਾਈ, ਇਹ ਕਰਿਆ ਵਾ।
ਕਾਲਾ ਕਰਿਓ ਆ ਕਿ ਹੈ?
ਕਰਿਆ ਵਾ,
ਕਰਿਆ ਵਾ।
ਸ਼ਾਹ ਕਾਲਾ ਹੀ ਬਾ, ਠੀਕ ਆ।
ਹਾਂ।
ਉਹ ਕੱਢ ਬਾਈ ਉਹ ਪੀਲੇ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਰੰਗ ਰੰਗ ਦਿਖਾ ਦੇ ਪਰੇ, ਉਹ ਕੱਲ ਪੱਲਾ ਖੋਲ ਕੇ। ਇਹ ਸੋਨੇ ਵਾਲੇ ਕਬੂਤਰ ਆ ਬਾਈ, ਇਹ ਦੂਜੇ ਪਾਸੇ ਪੂੰਛ ਵੀ ਹੈ। ਲੈ ਹੜੋ ਉਹ ਤੁਹਾਡੇ ਆ ਕੈਮਰਾ ਫੜੀ, ਇੱਧਰ ਇੱਧਰ ਕੈਮਰਾ।
ਭਾਈ ਮੋਹਰ ਲਵਾ ਲਈ ਤੁਸੀਂ? ਲਿਆ ਵੀਰੇ, ਉਰੇ ਨੂੰ ਲਿਆ।
ਲਓ ਜੀ, ਕਬੂਤਰ ਰਵੀ ਲੱਗਿਆ। ਸੋਨੀ ਮਾੜਾ ਧਿਆਨ ਰੱਖੀ। ਆ ਕੁਲਵੀਰ ਇਟਲੀ। ਕਿੰਨੇ ਹੋ ਗਏ ਵੀਰੇ ਕਬੂਤਰ?
ਤਾਂ ਦੋ ਰਹਿ ਗਏ ਬਸ।
ਕਾਪੇ ਕਿੰਨੇ ਹੋ ਹੋ ਕਿੰਨੇ ਗਏ? ਸਤਾਰਾਂ ਕਬੂਤਰ ਹੋ ਗਏ।
ਕੀ ਹਾਲ ਹੈ ਵੀਰ?
ਚਲੋ ਸ਼ੁਗਲ ਮੇਲੇ ਹੀ ਸਹੀ ਅੱਜ।
ਲਾਈ ਮੇਰਾ ਵੀਰ ਹੋ ਗਿਆ।
ਆ ਫੌਜੀ ਵੀਰੇ, ਘਨੌਲੀ ਫੌਜੀ ਬਾਈ।
ਪਿੰਦੂ ਬਾਈ ਦਾ ਬਹੁਤ ਧੰਨਵਾਦ ਆ।
ਫੌਜੀ ਬਾਈ ਦਾ ਧੰਨਵਾਦ।
ਲੈ ਮੇਰਾ ਵੀਰ ਚੱਲਿਆ ਨਹੀਂ ਆਗਾ, ਮੈਂ ਆਉਣਾ ਬਾਈ ਨਿੰਮੇ।
ਬਸ ਭਾਜੀ, ਇੱਕ ਮਿੰਟ ਕੋਈ ਕਰਨਾ ਜੀ, ਫੋਨ ਹੈ।
ਉਹਦਾ ਕਿਹਦਾ ਆ? ਹੈ, ਚੱਕ ਲੈ, ਚੱਕ ਲੈ।
ਹੈਲੋ, ਹਾਂਜੀ ਭਾਜੀ।
ਬਾਈ ਲਾਲ ਯਾਰ।
ਹਾਂਜੀ ਹਾਂਜੀ, ਸਤਾਰਾਂ ਭਾਈ।
ਦੇਖਦਾ ਆਪਣੇ ਤੋਂ?
ਸਤਾਰਾਂ ਹੀ।
ਦੂਈ ਪੱਲੇ ਵਾਲੀ ਆ ਫਿਰਦੀ ਆ।
ਛੱਡਤਾ।
ਇੱਕ ਸੌ ਸਤਾਰਾਂ ਹੈ।
ਹੈਂ?
ਮੈਂ ਬਾਈ ਚੱਕ ਦੇ ਕੰਮ।
ਕਿੱਧਰ ਗਿਆ? ਇੱਕ ਤਾਂ ਹੈਗਾ ਜੱਸੂ ਮਾਲਾ, ਇਸ ਕਬੂਤਰ ਦੇ ਟਾਈਮ ਆ, ਤੇ ਇੱਕ ਕੁਲਵੀਰ ਇਟਲੀ, ਇੱਤੇ ਵੀ ਟਾਈਮ ਆ, ਤੇ ਇੱਕ
ਅੱਛਾ।
ਅਨਮੋਲ ਪ੍ਰੀਤ ਰੈਲੋਂ, ਇਹਨਾਂ ਕਬੂਤਰਾਂ ਤਿੰਨਾਂ ਦੇ ਟਾਈਮ ਆ। ਚਾਲੀ ਤੋਂ ਟਾਈਮ ਆ ਭਰਾ।
ਸਤਾਰਾਂ ਕਬੂਤਰ ਉੜੇ ਤੇ ਬਾਈ, ਅਠਾਰਾਂ, ਦੋ ਕੱਟ ਗਏ ਵਿੱਚੋਂ।
ਸਿਮਰਨ ਘਨੌਲੀ, ਇੱਕ ਅਰਮਾਨ ਕੋਟਲਾ, ਇਹਨਾਂ ਕਬੂਤਰਾਂ ਦੇ ਟਾਈਮ ਆ।
ਦੁਬਾਰਾ ਬੋਲੀ ਵੀਰੇ।
ਇੱਕ ਹੈਗਾ ਭਰਾ ਦੀਪਾ ਬੋਂਦਲੀ।
ਠੀਕ ਆ।
ਠੀਕ ਆ ਜੀ। ਤੇ ਲਾਡੀ ਮਾਲਾ, ਜੱਸੂ ਮਾਲਾ, ਕੁਲਵੀਰ ਇਟਲੀ ਤੇ ਸਿਮਰਨ ਘਨੌਲੀ, ਹੋਰ ਕਿਹੜਾ ਆ ਇੱਕ? ਇੱਕ ਅਰਮਾਨ ਕੋਟਲਾ।
ਕਿੰਨਾ ਟਾਈਮ ਹੈ? ਛੇ।
ਇੱਕ, ਇੱਕ, ਦੋ,
ਬਾਈ ਹੈਗਾ।
ਤਿੰਨ, ਚਾਰ, ਪੰਜ, ਛੇ, ਛੇ ਕਬੂਤਰਾਂ ਦੇ ਟਾਈਮ ਆ।
ਹਾਂ ਹਾਂ, ਉੱਪਰ ਖੜੀ ਹੈ। ਬਾਈ ਆ ਦੇਖੀ ਕਬੂਤਰ ਯਾਰ, ਡੰਡਿਆਂ ਵਾਲਾ ਆਪਣਾ।
ਬਈ ਆ ਦੇਖ ਲੈ ਯਾਰ ਕਬੂਤਰ ਡੰਡੇ ਵਾਲਾ ਦੇਖ ਲੈ ਯਾਰ।
ਕਿਹਦੇ ਨਾਂ ਤੇ ਭਰਾ ਇਹ?
ਕੁਲਵੀਰ ਇਟਲੀ ਵੀਰੇ, ਦੇਖ ਲੈ ਉਹ
ਇਟਲੀ।
ਲਾਲ ਡੰਡੇ।
ਆ ਜਾਂਦਾ, ਦੇਖ ਲੈ।
ਇਹਨਾਂ ਨਿਗਾਹ ਰੱਖੀ ਬਾਈ ਪਾਣੀ, ਮੈਂ ਕੋਈ ਕਹਿੰਦਾ ਨਿਗਾਹ ਰੱਖੋ ਬਾਈ ਇਹਦੇ ਪਰ।
ਕਿੱਧਰ ਆ ਉਹੀ ਆ।
ਹਾਲੇ ਉੱਪਰ ਖੜੀ ਹੋਈ।
ਆਹੀ ਆ ਜਿਹੜਾ ਮੁੜ ਕੇ ਆਇਆ। ਇੱਕ ਤਾਂ ਜੱਸੂ ਮਾਲਾ,
ਠੀਕ ਆ। ਹਾਂ ਹਾਂ,
ਜੱਸੂ ਮਾਲਾ ਦੇ ਟਾਈਮ ਆ ਭਾਜੀ।
ਠੀਕ ਆ।
ਤੇ
ਬਾਈ ਜਿਹਦੇ ਸਹੀ ਕਬੂਤਰ ਆ ਉਹ ਆਪਣੀ ਰੋਟੀ ਖਾ ਲਓ ਵੀਰੇ।
ਇੱਕ ਅਨਮੋਲ ਰੈਲੋ,
ਅਨਮੋਲ ਲੈ ਲਓ ਭਾਈ, ਆਪਣੇ ਉਹ ਤਾਂ ਸਹੀ ਆ ਫਿਰਦੀ ਆ।
ਲੱਲੂ ਓਏ।
ਇੱਕ ਇਸ ਕਬੂਤਰ ਦੇ ਟਾਈਮ ਆ।
ਟਾਈਮ ਹੈ ਤਾਂ
ਦੋ ਕਬੂਤਰਾਂ ਦੇ ਟਾਈਮ ਆ। ਹਾਂਜੀ ਭਾਜੀ, ਇਹ ਦਿਖਾ ਦੇ, ਦਿਖਾਲ ਦੇ ਭਰਾ, ਕੋਈ ਗੱਲ ਨਹੀਂ, ਦਿਖਾਲ ਦੇ।
ਆ ਫਿਰਦਾ ਨਾ ਕੀ ਆ ਆ ਜਾਣਾ ਕੀ ਆ ਪਰਲੇ ਪੱਖ ਨੂੰ ਗਿਆ। ਦਿਖਾ ਦਿਖਾ।